ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Dev Inder Singh. ਦੋਸਤੋ, 2 ਦਸੰਬਰ ਨੂੰ ਇੱਕ ਐਸਾ ਦਿਨ ਸੀਗਾ ਜਦੋਂ ਬਹੁਤ ਸਾਰੇ ਲੋਕਾਂ ਨੂੰ ਲੱਗਾ ਸੀਗਾ ਕਿ ਸਿੱਖ ਰਾਜਨੀਤੀ ਦੇ ਵਿੱਚ, ਪੰਥਕ ਪੋਲਿਟਿਕਸ ਦੇ ਵਿੱਚ ਹੁਣ ਇੱਕ ਵੱਡਾ ਬਦਲਾਵ ਆਉਣ ਦੀ ਸ਼ੁਰੂਆਤ ਹੋਵੇਗੀ। ਤੇ ਨੋ ਡਾਊਟ ਜਿਸ ਤਰੀਕੇ ਦਾ ਫੈਸਲਾ ਸਿੰਘ ਸਾਹਿਬਾਨਾਂ ਦੇ ਵੱਲੋਂ ਕੀਤਾ ਗਿਆ ਸੀਗਾ, ਉਹਦੇ ਤੋਂ ਇੱਕ ਬਹੁਤ ਵੱਡੇ ਲੋਕਾਂ ਨੂੰ ਆਸ ਵੀ ਬੱਝੀ ਸੀਗੀ, ਬਹੁਤ ਵੱਡੇ ਵਰਗ ਨੂੰ ਆਸ ਬੱਝੀ ਸੀਗੀ ਕਿ ਹੁਣ ਸ਼ਾਇਦ ਚੀਜ਼ਾਂ ਜਿਹੜੀਆਂ ਉਹ ਸਹੀ ਸਿਮਤ ਦੇ ਵਿੱਚ ਜਾਣੀਆਂ ਉਹ ਸ਼ੁਰੂ ਹੋਣਗੀਆਂ। ਪਰ 2 ਦਸੰਬਰ ਨੂੰ ਜਿਹੜੇ ਫੈਸਲੇ ਕੀਤੇ ਗਏ ਸੀਗੇ, ਅਕਾਲੀ ਦਲ ਦੀ ਲੀਡਰ ਉਹਨਾਂ ਨੂੰ ਮੰਨਣ ਤੋਂ ਲਗਾਤਾਰ ਇਨਕਾਰੀ ਰਹੀ ਹੈ। ਉਹ ਚਾਹੇ ਜੋ ਮਰਜ਼ੀ ਕਹੀ ਜਾਣ, ਚਾਹੇ ਜੋ ਮਰਜ਼ੀ ਉਹਦੇ ਲਈ ਆਰਗੂਮੈਂਟ ਦਿੰਦੇ ਰਹਿਣ, ਪਰ ਇੱਕ ਗੱਲ ਪੱਕੀ ਆ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅੰਦਰ ਤਾਂ ਇਹ ਪਤਾ ਸੀਗਾ ਕਿ ਸ਼ਾਇਦ ਸਾਨੂੰ ਲੋਕਾਂ ਨੇ ਇਸ ਤਰੀਕੇ ਨਾਲ ਐਕਸੈਪਟ ਨਹੀਂ ਕਰਨਾ। ਪਰ ਉਹ ਬਾਹਰ ਲੋਕਾਂ ਦਾ ਇੱਕ ਆਰਗੂਮੈਂਟ ਪੇਸ਼ ਕਰਨ ਦੇ ਲਈ ਇਹ ਕਹਿੰਦੇ ਜ਼ਰੂਰ ਰਹੇ ਨੇ ਕਿ ਸਾਡੀ ਮਾਨਤਾ ਰੱਦ ਹੋ ਜਾਣੀ ਆ। ਅੱਜ manpreet singh ayali ਨੂੰ ਪੱਤਰਕਾਰ ਨੇ ਪੁੱਛਿਆ ਕਿ ਜੀ ਕੀ ਰੀਜ਼ਨ ਦਿੱਤਾ ਕਿ ਜਿਹੜਾ 2 ਦਸੰਬਰ ਨੂੰ ਹੁਕਮ ਆਇਆ ਸੀਗਾ ਅਕਾਲ ਤਖਤ ਸਾਹਿਬ ਤੋਂ, ਵੀ ਉਹਦੀ ਮੀਟਿੰਗ ਅੱਜ ਜਾ ਕੇ 4 ਫੈਬਰੂਅਰੀ ਨੂੰ 2 ਮਹੀਨਿਆਂ ਤੋਂ ਬਾਅਦ ਹੋ ਰਹੀ ਹੈ, ਵੀ ਇਹਦਾ ਕੀ ਰੀਜ਼ਨ ਕੀ ਦਿੱਤਾ? ਤੇ manpreet singh ayali ਨੇ ਵੀ ਚਲੋ ਉਹਨਾਂ ਨੇ ਜ਼ਿਆਦਾ ਤਾਂ ਨਹੀਂ ਕਿਹਾ, ਉਹਨਾਂ ਨੇ ਕਿਹਾ ਕਿ ਦੇਖੋ ਜੀ ਹੁਣ ਤਾਂ ਮੀਟਿੰਗ ਹੀ ਹੋਣ ਜਾ ਰਹੀ ਹੈ ਤੇ ਫਿਰ ਹੁਣ ਆਪਾਂ ਇਹਨੂੰ ਜ਼ਿਆਦਾ ਕਿਉਂ ਵਿਚਾਰਨਾ। ਪਰ ਉਹ ਇਹੀ ਕਹਿੰਦੇ ਆ ਕਿ ਸਾਡੀ ਮਾਨਤਾ ਰੱਦ ਹੋ ਜਾਣੀ ਸੀ। ਤੇ ਇਹ ਵੀ ਇਆਲੀ ਸਾਹਿਬ ਨੇ ਕਿਹਾ ਕਿ ਜਿਹਦੇ ਬਾਬਤ ਵੱਖ-ਵੱਖ ਵਕੀਲ ਸਾਹਿਬਾਨਾਂ ਦੇ ਵੱਖ-ਵੱਖ ਵਿਊਜ਼ ਨੇ। ਡੈਫੀਨਿਟਲੀ ਕੁਝ ਲੋਕ ਇਹ ਗੱਲ ਕਹਿੰਦੇ ਸੀਗੇ ਕਿ ਸਰਦਾਰ sukhbir singh badal ਦੀ ਜੇਕਰ ਉਹ ਅਸਤੀਫਾ ਦਿੰਦੇ ਨੇ ਜਾਂ ਜੇਕਰ ਬਿਲਕੁਲ ਇਨ ਬਿਨ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਜਾਂਦਾ ਤੇ ਅਕਾਲੀ ਦਲ ਦੀ ਮਾਨਤਾ ਰੱਦ ਹੋਣ ਦਾ ਖਦਸ਼ਾ ਹੈ। ਪਰ ਇੱਕ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਕਹਿੰਦੇ ਸੀਗੇ ਕਿ ਇਦਾਂ ਨਹੀਂ ਹੋਣਾ। ਮੈਂ ਜ਼ਾਤੀ ਤੌਰ ਤੇ ਵੀ ਗੱਲ ਕਰਾਂ ਤਾਂ ਇਹ ਨਹੀਂ ਸੀ ਲੱਗਦਾ ਕਿ ਅਕਾਲੀ ਦਲ ਦੀ ਮਾਨਤਾ ਰੱਦ ਹੋ ਸਕਦੀ ਹੈ, ਕਿਉਂਕਿ ਜੇਕਰ ਮਾਨਤਾ ਰੱਦ ਹੋਣੀ ਹੁੰਦੀ, ਕਿਉਂਕਿ ਜੇਕਰ ਕਾਨੂੰਨ ਨਾਫਿਜ਼ ਹੋਣਾ ਹੋਵੇ ਕਿਸੇ ਚੀਜ਼ ਤੇ, ਉਹ ਕਿਸੇ ਇੱਕ ਚੀਜ਼ ਤੇ ਨਹੀਂ ਹੁੰਦਾ ਹੁੰਦਾ। ਫਿਰ ਮਾਨਤਾ ਤਾਂ ਇਸ ਗੱਲ ਤੇ ਵੀ ਰੱਦ ਹੋ ਸਕਦੀ ਸੀਗੀ ਕਿ ਤੁਸੀਂ ਇੱਕ ਧਾਰਮਿਕ ਬਾਡੀ ਜਿਹੜੀ ਕਿ ਅਕਾਲ ਤਖਤ ਸਾਹਿਬ ਆ, ਉਹਨਾਂ ਦੇ ਹਿਸਾਬ ਦੇ ਨਾਲ ਕਿਉਂ ਚੱਲਦੇ ਹੋ? ਫਿਰ ਤਾਂ ਤੁਸੀਂ ਉਹਨਾਂ ਦਾ ਕਿਉਂ ਵੀ ਕੋਈ ਵੀ ਹੁਕਮ ਕਿਉਂ ਮੰਨਿਆ? ਫਿਰ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਇਹ ਮੰਨਣ ਤੇ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਇਹਨਾਂ ਨੇ ਸੇਵਾ ਕੀਤੀ ਆ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਭਾਂਡੇ ਧੋਤੇ ਆ ਜਾਂ ਜਿਹੜਾ ਪਹਿਰੇਦਾਰ ਬਣ ਕੇ ਸਰਦਾਰ sukhbir singh badal ਖੜੇ ਆ, ਫਿਰ ਤਾਂ ਮਾਨਤਾ ਇਸ ਗੱਲ ਤੇ ਵੀ ਰੱਦ ਹੋ ਸਕਦੀ ਸੀਗੀ। ਤੇ ਮਾਨਤਾ ਇਸੇ ਗੱਲ ਤੇ ਤਾਂ ਨਹੀਂ ਸੀ ਰੱਦ ਹੋਣੀ ਕਿ sukhbir singh badal ਦਾ ਅਸਤੀਫਾ ਜੇਕਰ ਪ੍ਰਵਾਨ ਹੋ ਜਾਂਦਾ। ਤੇ ਪਰ ਸਾਰਿਆਂ ਨੂੰ ਪਤਾ ਸੀਗਾ। ਪਰ ਜਿਵੇਂ ਅੱਗੇ ਆਪਾਂ ਕਈ ਵਾਰ ਗੱਲ ਕਰਦੇ ਹਾਂ, ਇਸ ਵਿਸ਼ੇ ਤੇ ਗੱਲ ਕੀਤੀ ਆ ਕਿ ਪਤਾ ਨਹੀਂ ਕਿਉਂ ਸਰਦਾਰ sukhbir singh badal ਇੱਕ ਬਹੁਤ ਤਗੜੇ ਸਿਆਸੀ ਮਾਈਂਡ ਨੇ। ਸਾਡੇ ਸਮਿਆਂ ਦੇ ਵਿੱਚ ਜੇਕਰ ਆਪਾਂ panthic politics ਦੇ ਉੱਤੇ ਝਾਤ ਮਾਰੀਏ ਤਾਂ ਨੋ ਡਾਊਟ ਤੁਹਾਨੂੰ sukhbir singh badal ਦੇ ਵੱਲੋਂ ਜਿਸ ਤਰੀਕੇ ਨਾਲ ਵਿਚਰਿਆ ਜਾਂਦਾ, ਉਹਨਾਂ ਦੀ ਵਿਚਾਰਧਾਰਾ ਜਾਂ ਜਿੱਦਾਂ ਉਹ ਜੋ ਕੁਝ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਜਾਂ ਉਹਨਾਂ ਦੀਆਂ ਨੀਤੀਆਂ ਨੇ, ਉਹਦੇ ਤੇ ਤੁਸੀਂ ਸਹਿਮਤ ਅਸਹਿਮਤ ਹੋ ਸਕਦੇ ਹੋ। ਨੋ ਡਾਊਟ ਇਹਦੇ ਤੇ ਤੁਹਾਡਾ ਸਾਰਿਆਂ ਦਾ ਆਪੋ ਆਪਣਾ ਵਿਚਾਰ ਹੋ ਸਕਦਾ। ਪਰ ਇੱਕ ਗੱਲ ਪੱਕੀ ਹੈ ਕਿ sukhbir singh badal ਇੱਕ ਤਗੜੇ ਰਣਨੀਤੀਕਾਰ ਨੇ, ਤਗੜੇ ਸਿਆਸੀ ਜਿਹੜੇ ਆ ਪੋਲੀਟੀਕਲ ਨੈਰੇਟਿਵ ਕਿੱਦਾਂ ਬਿਲਡ ਕਰੀਦਾ ਉਹਨਾਂ ਨੂੰ ਪਤਾ। ਤੇ ਉਹਨਾਂ ਨੂੰ ਇਹ ਗੱਲ ਵੀ ਚੰਗੀ ਤਰ੍ਹਾਂ ਪਤਾ ਸੀਗੀ ਕਿ ਜੇਕਰ ਅਕਾਲ ਤਖਤ ਸਾਹਿਬ ਦਾ ਕੋਈ ਹੁਕਮ ਸ਼੍ਰੋਮਣੀ ਅਕਾਲੀ ਦਲ ਨਹੀਂ ਮੰਨਦਾ ਤੇ ਇਹਦੇ ਰੈਪਰਕਸ਼ਨਸ ਜਿਹੜੇ ਆ ਉਹ ਬੜੇ ਜ਼ਿਆਦੇ ਉਹਨਾਂ ਨੂੰ ਪ੍ਰਭਾਵਿਤ ਉਹ ਕਰਨਗੇ। ਤੇ ਇਸੇ ਹੀ ਚੱਲਦੇ ਆ, ਜੇਕਰ ਇਦਾਂ ਨਾ ਹੁੰਦਾ, ਉਹਨਾਂ ਨੂੰ ਵੀ ਪਤਾ ਸੀ ਨਾ ਕਿ ਜਦੋਂ ਅਕਾਲ ਤਖਤ ਸਾਹਿਬ ਤੋਂ ਇੱਕ ਵਾਰ ਹੁਕਮ ਹੋ ਗਿਆ ਤੇ ਸ਼ਾਇਦ ਉਹਨਾਂ ਨੂੰ ਅੰਦਰੋਂ ਕਿਤੇ ਨਾ ਕਿਤੇ ਉਹਨਾਂ ਦੀ ਭਾਵਨਾ ਤਾਂ ਇਹੀ ਸੀ, ਜਾਂ ਉਹ ਚਾਹੁੰਦੇ ਤਾਂ ਇਹੀ ਸੀ ਕਿ ਅਕਾਲ ਤਖਤ ਸਾਹਿਬ ਸਾਨੂੰ ਬਖਸ਼ ਦੇਵੇ ਤੇ ਸਿੱਖ ਸੰਗਤਾਂ ਦੇ ਵਿੱਚ ਅਸੀਂ ਦੁਬਾਰਾ ਪ੍ਰਵਾਨ ਹੋ ਜਾਈਏ ਤੇ ਪੰਥਕ ਵੋਟ ਸਾਨੂੰ ਪੈਣੀ ਦੁਬਾਰਾ ਸ਼ੁਰੂ ਹੋ ਜਾਵੇ। ਇਸੇ ਕਰਕੇ ਤਾਂ ਬਿਨਾਂ ਰੀਜ਼ਨ ਦਿੱਤੇ ਮਾਫੀ ਮੰਗਦੇ ਸੀ ਬਾਰ-ਬਾਰ ਜਾ ਕੇ। ਤੇ ਚਲੋ ਜਦੋਂ ਸਾਰੇ ਹੁਣ ਇਹਨਾਂ ਨੇ ਕਹਿਤਾ ਵੀ ਗੁਨਾਹ ਆਪਣੀ ਝੋਲੀ ਪਵਾ ਵੀ ਲਏ, ਉੱਥੋਂ ਇੱਕ ਨਵੀਂ ਸ਼ੁਰੂਆਤ ਹੋ ਸਕਦੀ ਸੀਗੀ, ਪਰ ਉਹ ਬਹੁਤ ਵੱਡੀ ਗਲਤੀ ਇਹਨਾਂ ਤੋਂ ਇਨ ਮਾਈ ਪਰਸਨਲ ਓਪੀਨੀਅਨ ਹੋਈ ਆ। ਤੇ ਮੈਂ ਬਹੁਤ ਵਾਰ ਇਹੀ ਉਦਾਹਰਨ ਦਿੰਦਾ ਹੁੰਦਾ ਕਿ ਉਹ ਜਿਹੜੀ 100 ਗੰਢਿਆਂ ਵਾਲੀ ਤੇ 100 ਗੰਢਿਆਂ ਵਾਲੀ ਉਦਾਹਰਨ ਹੈ ਨਾ ਇੱਕ, ਤੁਸੀਂ ਸਮਝਦੇ ਹੋ ਆਪਾਂ ਕਿਉਂ ਸ਼ਬਦ ਉਹ ਯੂਜ਼ ਕਰਨਾ ਜਿਹੜਾ ਬੜੇ ਸਾਰੇ ਤਗੜੇ ਲੀਡਰ ਨੇ ਇਹ, ਪਰ ਉਹ ਗੱਲ ਉੱਥੇ ਕੀ ਆ ਗਈ ਆ ਕਿ ਇਹਨਾਂ ਨੇ ਸਾਰਾ ਕੁਝ ਮੰਨਿਆ, ਅਕਾਲ ਤਖਤ ਸਾਹਿਬ ਦੀ ਹਰੇਕ ਗੱਲ ਮੰਨੀ, ਤੇ ਜਿਹੜੀ ਅਕਾਲ ਤਖਤ ਸਾਹਿਬ ਦਾ ਹੁਕਮ ਇਨ ਬਿਨ ਲਾਗੂ ਕਰਕੇ ਲੋਕਾਂ ਦੀ ਪ੍ਰਸ਼ੰਸਾ ਖੱਟ ਸਕਦੇ ਸੀ, ਉਹਦੇ ਤੋਂ ਵੀ ਜਾਂਦੇ ਰਹੇ। ਲੋਕਾਂ ਨੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਕਾਲ ਤਖਤ ਸਾਹਿਬ ਦਾ ਇਹਨਾਂ ਨੇ ਹੁਕਮ ਨਹੀਂ ਮੰਨਿਆ, ਤੇ ਐਂਡ ਆਫ ਦਾ ਡੇ ਮੰਨਣਾ ਵੀ ਸਾਰਾ ਕੁਝ ਪੈ ਗਿਆ। ਦੋ ਗੱਲਾਂ ਤੇ ਮੇਨ ਇਹਨਾਂ ਲਈ ਕੁੰਡੀ ਅੜੀ ਹੋਈ ਸੀ, ਤੇ ਇੱਕ ਤਾਂ sukhbir singh badal ਦਾ ਅਸਤੀਫਾ ਨਹੀਂ ਪ੍ਰਵਾਨ ਕਰਨਾ, ਤੇ ਦੂਜਾ 7 ਮੈਂਬਰੀ ਕਮੇਟੀ ਨੂੰ ਨਹੀਂ ਪ੍ਰਵਾਨ ਕਰਕੇ ਉਹਨਾਂ ਦੇ ਤਹਿਤ ਮੈਂਬਰਸ਼ਿਪ ਡਰਾਈਵ ਉਹਨਾਂ ਦੇ ਤਹਿਤ ਨਹੀਂ ਹੋਣੀ ਚਾਹੀਦੀ। sukhbir singh badal ਦਾ ਅਸਤੀਫਾ ਵੀ ਪ੍ਰਵਾਨ ਹੋ ਗਿਆ, ਤੇ ਜਿਹੜੀ 7 ਮੈਂਬਰਸ਼ਿਪ ਵਾਲੀ ਜਿਹੜੀ ਗੱਲ ਸੀਗੀ ਉਹ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਮੰਨਣੀ ਪੈਣੀ ਆ, ਕਿਉਂਕਿ ਸੱਤੋਂ ਦੇ ਸੱਤੇ ਜਿਹੜੇ ਮੈਂਬਰ ਨੇ, ਚਾਹੇ manpreet singh ayali ਆ, gurpartap singh vadala ਆ, ਹਰਜਿੰਦਰ ਸਿੰਘ ਧਾਮੀ ਆ, ਇਸੇ ਤਰੀਕੇ ਨਾਲ ਸੰਤਾ ਸਿੰਘ ਉਮੈਦਪੁਰੀ ਹੁਣੀ ਆ, ਬੀਬੀ ਸਤਵੰਤ ਕੌਰ ਆ, ਆਪਣੇ ਜਿਹੜੇ kirpal singh bandughar ਆ, ਤੇ ਜਿਹੜੇ iqbal singh jhunda ਹੁਣੀ ਆ, ਇਹਨਾਂ ਦੇ ਵਿੱਚੋਂ ਕੋਈ ਵੀ ਇਦਾਂ ਦਾ ਸ਼ਖਸ ਨਹੀਂ ਜਿਹੜਾ ਇਹ ਕਹਿੰਦਾ ਹੋਵੇ ਕਿ ਸਾਨੂੰ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨਣੀ ਚਾਹੀਦੀ। ਜਾਂ ਇਹਨਾਂ ਨੇ ਸੱਤਾਂ ਦੇ ਸੱਤਾਂ ਮੈਂਬਰਾਂ ਨੇ, ਇਨਕਲੂਡਿੰਗ ਹਰਜਿੰਦਰ ਸਿੰਘ ਧਾਮੀ ਨੇ, ਕਿਸੇ ਨੂੰ ਜਿਹੜੀ ਆਹ ਬਾਰ-ਬਾਰ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਭਰਤੀ ਸ਼ੁਰੂ ਕਰ ਦਿੱਤੀ, ਇਹਨੂੰ ਉਹਨਾਂ ਨੇ ਮਾਨਤਾ ਵੀ ਨਹੀਂ ਦਿੱਤੀ। ਇਹ ਸੱਤੇ ਹੀ ਜਿਹੜੇ ਬਾਕੀ, ਜੇਕਰ ਧਾਮੀ ਸਾਹਿਬ ਨੂੰ ਆਪਾਂ ਸਾਈਡ ਤੇ ਵੀ ਕਰ ਲਈਏ, ਇਹਨਾਂ ਬਾਕੀ ਕਿਸੇ ਮੈਂਬਰ ਨੇ ਇਹ ਨਹੀਂ ਕਿਹਾ ਕਿ ਅਸੀਂ ਅਕਾਲੀ ਦਲ ਦੇ ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਅਸੀਂ ਇਹਦਾ ਹਿੱਸਾ ਬਣਨ ਜਾ ਰਹੇ ਹਾਂ ਜਾਂ ਅਸੀਂ ਇਹਦੇ ਵਿੱਚ ਐਕਟਿਵਲੀ ਭਾਗ ਲਵਾਂਗੇ, ਕਿਉਂਕਿ ਇਹਨਾਂ ਦਾ ਇਹੀ ਕਹਿਣਾ ਸੀਗਾ ਕਿ ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਹੁਕਮ ਇਨ ਬਿਨ ਲਾਗੂ ਨਹੀਂ ਹੁੰਦਾ, ਜਿੰਨਾ ਚਿਰ 7 ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ, ਤਦ ਤੱਕ ਕੁਝ ਵੀ ਅੱਗੇ ਨਹੀਂ ਵਧਿਆ ਜਾ ਸਕਦਾ। ਸੋ ਅੱਜ ਮੀਟਿੰਗ ਇਹਨਾਂ ਦੀ ਜ਼ਰੂਰ ਹੋਈ ਆ, ਤੇ ਉਸ ਮੀਟਿੰਗ ਦੇ ਵਿੱਚੋਂ ਨਿਕਲਿਆ ਕੀ ਆ, ਇੱਕ ਹੋਰ ਮੀਟਿੰਗ। ਅੱਛਾ, ਉਹ ਮੀਟਿੰਗ ਹੋਣੀ ਆ ਜੀ ਹੁਣ 11 ਫੈਬਰੂਅਰੀ ਨੂੰ, ਕਿਉਂਕਿ 11 ਫੈਬਰੂਅਰੀ ਨੂੰ ਆਉਣਾ ਉੱਥੇ ਕਾਰਜਕਾਰੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ balwinder singh bhundar ਨੇ। ਹੁਣ ਉਸ ਦਿਨ ਆ ਕੇ ਫਿਰ ਪਤਾ ਲੱਗੇਗਾ ਕਿ ਜਿਹੜਾ ਅਕਾਲੀ ਦਲ ਬਾਦਲ ਧੜਾ ਇਹ ਕਹਿ ਰਿਹਾ ਕਿ ਅਸੀਂ ਕੁਝ ਕੁ ਸਾਡੀ ਜਿਹੜੀ ਆ ਭਰਤੀ ਉਹ ਤਾਂ ਆਲਰੇਡੀ ਹੋ ਚੁੱਕੀ ਆ, ਕਿ ਜੇਕਰ ਉਸ ਭਰਤੀ ਨੂੰ ਪ੍ਰਵਾਨਗੀ ਦੇਣੀ ਆ ਜਾਂ ਨਹੀਂ ਦੇਣੀ, ਜਾਂ ਫਿਰ ਸਾਰਾ ਕੁਝ ਨਵੇਂ ਸਿਰਿਓਂ ਸ਼ੁਰੂ ਹੋਣਾ। ਕਿਉਂਕਿ ਅਕਾਲੀ ਦਲ ਬਾਦਲ ਧੜੇ ਨੇ ਇਹ ਕੀਤਾ ਸੀ ਕਿ ਇਹਨਾਂ ਨੇ ਸਾਰਿਆਂ ਨੂੰ ਕੁਝ ਕੁਝ ਇਲਾਕੇ ਦੇ ਦਿੱਤੇ ਕਿ ਤੁਸੀਂ ਫਲਾਨੀ ਜਗ੍ਹਾ ਤੇ ਭਰਤੀ ਕਰ ਲਓ, ਤੁਸੀਂ ਫਲਾਨੀ ਜਗ੍ਹਾ ਤੇ ਭਰਤੀ ਕਰ ਲਓ, ਤੇ ਵਿਰੋਧੀਆਂ ਦਾ, ਬਾਦਲ ਸਾਹਿਬ ਦੇ ਵਿਰੋਧੀਆਂ ਦਾ ਇਹਦੇ ਤੇ ਇਲਜ਼ਾਮ ਇਹ ਸੀ ਕਿ ਇਹਨਾਂ ਨੇ ਇਹ ਸਾਰਾ ਕੁਝ ਤਾਂ ਕੀਤਾ ਕਿ ਫਿਰ ਦੁਬਾਰਾ ਆਪਣੇ ਮੈਂਬਰ ਭਰਤੀ ਕਰਕੇ ਤੇ ਫਿਰ ਦੁਬਾਰਾ sukhbir singh badal ਨੂੰ ਉਹਨਾਂ ਡੈਲੀਗੇਟਸ ਦੇ ਜ਼ਰੀਏ ਪ੍ਰਧਾਨ ਬਣਾਉਣ ਦੀ ਇਹ ਮੁਹਿੰਮ ਚੱਲ ਰਹੀ ਆ। ਜਦਕਿ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀਗਾ ਕਿ ਜਿੰਨੀ ਵੀ ਇਹ ਲੀਡਰਸ਼ਿਪ ਆ, ਇਹ ਆਪਣਾ ਇਖਲਾਕੀ ਜਿਹੜਾ ਇਖਲਾਕ ਆ ਉਹ ਗਵਾ ਚੁੱਕੀ ਆ।
ਸਿੱਖਾਂ ਦੀ ਲੀਡਰਸ਼ਿਪ ਕਰਨ ਦਾ ਇਖਲਾਕ ਇਹ ਗਵਾ ਚੁੱਕੀ ਆ। ਇਸ ਕਰਕੇ ਨਵੀਂ ਲੀਡਰਸ਼ਿਪ ਅੱਗੇ ਆਵੇ, ਉਹਦੇ ਲਈ ਜ਼ਰੂਰੀ ਇਹ ਆ ਕਿ ਨਵੀਂ ਭਰਤੀ ਹੋਵੇ, ਨਵੀਂ ਭਰਤੀ ਦੇ ਵਿੱਚੋਂ ਨਵੇਂ ਲੋਕ ਉੱਭਰਨ, ਨਵੇਂ ਚਿਹਰੇ ਅੱਗੇ ਆਉਣ, ਨਵੇਂ ਚਿਹਰਿਆਂ ਦੇ ਵਿੱਚੋਂ ਡੈਲੀਗੇਟ ਬਣਾ ਕੇ ਕਿਸੇ ਨੂੰ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਵੇ। ਤੇ ਇਸੇ ਕਰਕੇ ਫਿਰ ਹੁਣ ਤੇ ਇਹ ਜਿਹੜੇ 7 ਮੈਂਬਰੀ ਕਮੇਟੀ ਇਹ ਸੀ ਕਿ ਇਹਨਾਂ ਨੇ ਜਿਹੜੀ ਆ ਰਹਿਨੁਮਾਈ ਕਰਨੀ ਆ ਜਾਂ ਇਹਨਾਂ ਨੇ ਦੇਖਣਾ ਵੀ ਇਹ ਜਿਹੜੀ ਜਿੰਨੀ ਵੀ ਭਰਤੀ ਹੋ ਰਹੀ ਆ ਕਿ ਇਹ ਸਹੀ ਹੋ ਰਹੀ ਆ, ਇਹਦੇ ਕਾਇਦੇ ਕਵਾਇਦ ਦੇ ਹਿਸਾਬ ਦੇ ਨਾਲ, ਕਾਨੂੰਨਨ ਤਰੀਕੇ ਦੇ ਨਾਲ ਸਹੀ। ਇਹ ਵੀ ਕਿਹਾ ਗਿਆ ਕਿ ਆਧਾਰ ਕਾਰਡਾਂ ਦੇ ਹਿਸਾਬ ਦੇ ਨਾਲ ਇਹ ਭਰਤੀ ਹੋਣੀ ਚਾਹੀਦੀ ਆ। ਸੋ 7 ਮੈਂਬਰੀ ਕਮੇਟੀ ਨੇ ਤੇ ਐਕਚੁਅਲੀ ਓਵਰਆਲ ਸਾਰੀ ਨਿਗਰਾਨੀ ਕਰਨੀ ਸੀ ਤੇ ਇਹਨਾਂ ਨੇ ਉਹਨਾਂ ਨੂੰ ਕੱਲੇ ਕੱਲੇ ਹਲਕੇ ਵੰਡ ਦਿੱਤੇ, ਜੋ ਕਿ ਆਬਵੀਅਸਲੀ ਉਹ ਗੱਲ ਵੀ ਇਹਨਾਂ ਦੀ ਨਹੀਂ ਚੱਲੀ। ਤੇ ਹੁਣ ਜਿਹੜਾ ਬਾਦਲ ਸਾਹਿਬ ਦੇ ਅਸਤੀਫੇ ਤੋਂ ਬਾਅਦ ਹੁਣ ਇਹ ਵੀ ਗੱਲ ਆ ਗਈ ਆ ਕਿ ਹੁਣ ਇਹ 7 ਮੈਂਬਰੀ ਕਮੇਟੀ, ਵੈਸੇ ਤਾਂ ਦੇਖਦੇ ਆ ਕਿ 11 ਤਰੀਕ ਨੂੰ ਕੀ ਫੈਸਲਾ ਹੁੰਦਾ, ਪਰ ਤੁਸੀਂ ਯਕੀਨ ਰੱਖਿਓ ਕਿ ਇਹਨਾਂ ਨੂੰ ਐਂਡ ਆਫ ਦਾ ਡੇ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਉਹ ਇੰਨ ਬਿੰਨ ਮੰਨਣਾ ਹੀ ਪੈਣਾ। ਇਹ ਤਕਰੀਬਨ ਸਾਰੇ ਜਾਣੇ ਆ ਇਹ ਦੱਸਦੇ ਆ ਕਿ ਜਿਹੜੇ ਜਦੋਂ ਇਹਨਾਂ ਦੀ ਇੱਕ ਅੰਦਰੂਨੀ ਮੀਟਿੰਗ ਹੋਈ ਆ, ਉਹਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਸਾਹਿਬ ਨੇ ਵੀ ਇਹ ਗੱਲ ਕਹੀ ਆ, ਹੋਰ ਵੀ ਕਈ ਤਗੜੇ ਜਿਹੜੇ ਸੀਨੀਅਰ ਆਗੂ ਆ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਲਗਾਤਾਰ ਕਹਿ ਰਹੇ ਨੇ ਕਿ ਸਾਨੂੰ ਹੁਕਮ ਇੰਨ ਬਿੰਨ ਮੰਨ ਲੈਣਾ ਚਾਹੀਦਾ। ਤੇ ਬਾਕੀ ਜਿਹੜਾ ਬਾਗੀ ਧੜਾ ਉਹ ਤਾਂ ਆਲਰੇਡੀ ਅਲੱਗ ਹੋ ਹੀ ਚੁੱਕਾ। ਸੋ ਹੁਣ 11 ਫੈਬਰੂਅਰੀ ਨੂੰ ਦੇਖਦੇ ਆ ਕਿ ਇਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ। ਪਰ ਇੱਕ ਗੱਲ ਪੱਕੀ ਆ ਕਿ ਜਿਵੇਂ ਮੈਂ ਕਿਹਾ ਕਿ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਐਡਾ ਤਕੜਾ ਇੰਨਾ ਜੀਨੀਅਸ ਸਿਆਸੀ ਮਾਈਂਡ ਹੋਣ ਦੇ ਬਾਵਜੂਦ ਸਰਦਾਰ sukhbir singh badal ਪਤਾ ਨਹੀਂ ਇਹ ਗੱਲ ਕਿਉਂ ਨਹੀਂ ਸਮਝ ਸਕੇ ਕਿ ਹੁਣ ਉਹਨਾਂ ਨੇ ਨਾ ਐਕਚੁਅਲੀ ਮਾਈਨਸ ਵਾਲਾ ਕੰਮ ਕਰਵਾ ਲਿਆ। ਹੁਣ ਤਾਂ ਚਲੋ ਫੇਰ ਵੀ ਕਹਿ ਦੇਣਗੇ ਜੀ ਅਸੀਂ ਐਂਡ ਆਫ ਦਾ ਡੇ ਸਾਰੀਆਂ ਗੱਲਾਂ ਮੰਨ ਲਈਆਂ ਸੀਗੀਆਂ ਕਿ ਜੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀਗਾ, ਨਹੀਂ ਤਾਂ 2 ਦਸੰਬਰ ਤੋਂ ਪਹਿਲਾਂ ਤਾਂ ਇਹਨਾਂ ਤੇ ਇਲਜ਼ਾਮ ਲੱਗਦੇ ਸੀ। 2 ਦਸੰਬਰ ਨੂੰ ਤਾਂ ਇਹਨਾਂ ਨੇ ਸਾਰਾ ਕੁਝ ਹੱਥ ਜੋੜ ਕੇ ਪ੍ਰਵਾਨ ਕਰ ਲਿਆ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੀ ਮੈਂ ਤਾਂ ਉਦੋਂ ਵੈਸੇ ਹੀ ਪ੍ਰਵਾਨ ਕਰ ਲਿਆ ਸੀ। ਤੁਸੀਂ ਪ੍ਰਵਾਨ ਕਰ ਲਿਆ, that means ਤੁਸੀਂ ਗਿਲਟੀ ਮੰਨਿਓ ਆਪਣੇ ਆਪ ਨੂੰ, ਤਾਂ ਹੀ ਤੁਹਾਨੂੰ ਤਨਖਾਹ ਲਗਾਈ ਗਈ ਆ। ਤੇ ਜੇਕਰ ਤੁਸੀਂ ਉਹ ਤਨਖਾਹ ਨੂੰ ਨਹੀਂ ਪ੍ਰੋਪਰਲੀ ਉਹਨੂੰ ਮੰਨਦੇ ਤੇ ਡੈਫੀਨਿਟਲੀ ਲੋਕਾਂ ਨੇ ਤੁਹਾਨੂੰ ਉਹਦੇ ਲਈ ਸਵਾਲ ਖੜੇ ਕਰਨੇ ਆ। ਜਿਹੜੀਆਂ ਪਹਿਲਾਂ ਗੱਲਾਂ ਤੁਹਾਡੇ ਉੱਤੇ ਹੁੰਦੀਆਂ ਸੀ ਉਹ ਤਾਂ ਹੈਗੀਆਂ ਹੀ ਹੈਗੀਆਂ ਸੀ, ਤੇ ਹੁਣ ਨਾਲ ਦੀ ਨਾਲ ਤੁਸੀਂ ਇਹ ਵੀ ਆਪਣੇ ਉੱਤੇ ਦਾਗ ਲਵਾ ਲਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਮੰਨਣ ਤੋਂ ਇਨਕਾਰੀ ਹੁੰਦੇ ਸੀ। ਹਾਲਾਂਕਿ ਹੁਣ ਜੇ 11 ਫੈਬਰੂਅਰੀ ਨੂੰ ਮੰਨ ਕੇ ਸਾਰਾ ਕੁਝ ਦੁਬਾਰਾ ਸ਼ੁਰੂ ਕਰ ਲੈਣ, ਦੇਖਦੇ ਹਾਂ ਕਿੱਧਰ ਨੂੰ ਸਥਿਤੀ ਜਾਂਦੀ ਆ। ਪਰ ਇਨ ਮਾਈ ਓਪੀਨੀਅਨ ਜੇਕਰ ਤੁਸੀਂ ਪੋਲੀਟੀਕਲੀ, ਕਿਉਂਕਿ ਪੋਲਿਟਿਕਸ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਕੀ ਹੁੰਦੀ ਆ ਕਿ ਲੋਕਾਂ ਦੇ ਵਿੱਚ, ਆਵਾਮ ਦੇ ਵਿੱਚ ਤੁਹਾਡੇ ਪ੍ਰਤੀ ਨਜ਼ਰੀਆ ਕੀ ਆ। ਡੋਨਲਡ ਟਰੰਪ ਜਿੰਨਾ ਮਰਜ਼ੀ ਉਹ ਫੇਕ ਨਿਊਜ਼ ਤੇ ਗੱਲਾਂ ਕਰਦਾ ਹੋਵੇ, ਜਿੰਨੀਆਂ ਮਰਜ਼ੀ ਝੂਠੇ ਬਿਆਨ ਦੇ ਜਾਂਦਾ ਹੋਵੇ, ਇਧਰੋਂ ਖਬਰ ਪੜ੍ਹ ਕੇ, ਜਿੱਦਾਂ ਬਹੁਤੇ ਆਪਣੇ ਲੋਕ ਸੋਸ਼ਲ ਮੀਡੀਆ ਤੋਂ ਪੜ੍ਹ ਕੇ ਉਦਾਂ ਹੀ ਬੋਲ ਦਿੰਦੇ, ਇਦਾਂ ਹੀ ਜੇਕਰ ਟਰੰਪ ਬੋਲ ਵੀ ਜਾਂਦਾ ਨਾ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨੇ ਪਰਸੈਪਸ਼ਨ ਇਹ ਬਣਾਤੀ ਕਿ ਮੇਰੇ ਤੋਂ ਚੰਗਾ ਤੁਹਾਡੇ ਲਈ ਲੀਡਰ ਹੈ ਹੀ ਕੋਈ ਨਹੀਂ, ਤੇ ਲੋਕੀ ਉਸ ਪਰਸੈਪਸ਼ਨ ਤੇ ਆ ਕੇ ਉਹਨੂੰ ਵੋਟਾਂ ਵੀ ਪਾ ਗਏ। ਸੋ ਪਰਸੈਪਸ਼ਨ ਇੱਕ ਮੇਨ ਚੀਜ਼ ਹੁੰਦੀ ਆ, ਜਦ ਕਿ ਅਕਾਲੀ ਦਲ ਦੇ ਪ੍ਰਤੀ ਲੋਕਾਂ ਦੇ ਅੰਦਰ ਪਰਸੈਪਸ਼ਨ ਤਾਂ ਇਹ ਬਣੀ ਹੋਈ ਆ ਕਿ ਇਹਨਾਂ ਨੇ ਪੰਥ ਦੇ ਪਿੱਠ ਦਿਖਾਈ ਆ ਤੇ ਇਹਨਾਂ ਨੇ ਪੰਥਕ ਹਲਕਿਆਂ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਇਹਨਾਂ ਨੂੰ ਜਿਹੜੇ ਪੰਥਕ ਕੰਮ ਕਰਨੇ ਚਾਹੀਦੇ ਸੀ, ਵੀ ਇੱਕ ਤਾਂ ਉਹ ਕੰਮ ਨਹੀਂ ਕੀਤੇ ਤੇ ਦੂਜਾ ਉਸਦੇ ਖਿਲਾਫ ਜਾ ਕੇ ਸੈਣੀ ਨੂੰ ਡੀਜੀਪੀ ਲਾਇਆ, ਇਜ਼ਹਾਰ ਆਲਮ ਨੂੰ ਅਕਾਲੀ ਦਲ ਦੇ ਵਿੱਚ ਲੈ ਕੇ ਆਂਦਾ, ਫਿਰ ਬੇਅਦਬੀ ਵਾਲਾ ਇਸ਼ੂ ਹੋਇਆ, ਉੱਥੇ ਸੰਗਤਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਦੋ ਜਿਹੜੀਆਂ ਸਿੰਘਾਂ ਦੀ ਉੱਥੇ ਸ਼ਹਾਦਤ ਹੋ ਗਈ। ਸੋ ਉਹ ਸਾਰੇ ਇਲਜ਼ਾਮ ਇਹਨਾਂ ਨੂੰ ਆਪਣੇ ਆਪ ਤੋਂ ਧੋਣੇ ਪੈਣੇ ਆ। I think ਉਹਦੀ ਸ਼ੁਰੂਆਤ ਤਾਂ 2 ਦਸੰਬਰ ਨੂੰ ਹੋ ਗਈ ਸੀ, ਪਰ ਉਹ ਹਜੇ ਤੱਕ ਉਹ ਕਹਾਣੀ ਕੋਈ ਵਧੀਆ ਤਰੀਕੇ ਨਾਲ ਅਕਾਲੀ ਦਲ ਦੇ ਲਈ ਕੋਈ ਅੱਗੇ ਨਹੀਂ ਵਧ ਰਹੀ। ਬਾਕੀ ਇਹਨਾਂ ਦੇ ਸਿਆਸੀ ਜਿਹੜੇ ਸ਼ਰੀਕ ਨੇ, ਉਹ ਚਾਹੇ ਬਾਗੀ ਧੜਾ ਆ, ਚਾਹੇ ਅਕਾਲੀ ਦਲ ਵਾਰਸ ਪੰਜਾਬ ਦੇ ਆ, ਜਾਂ ਸਿਮਰਨਜੀਤ ਸਿੰਘ ਮਾਨ ਹੁਣੀ ਆ, ਜਾਂ ਹੋਰ ਜਿਹੜੇ ਆਪਣੇ ਬਠਿੰਡਾ ਗੁਰਦੀਪ ਸਿੰਘ ਬਠਿੰਡੇ ਹੁਣੀ, ਇਹ ਜਿਹੜੇ ਹੈਗੇ ਨੇ, ਉਹ ਚਾਹੇ ਉਹ ਥੋੜੀ ਥੋੜੀ ਵੋਟ ਵੀ ਲੈਣ, ਉਹ ਇਹਨਾਂ ਨੂੰ ਕਾਫੀ ਜ਼ਿਆਦਾ ਡੈਂਟ ਪਾਉਂਦੇ ਆ। ਤੇ ਹੁਣ ਲੱਗਦਾ ਇਦਾਂ ਕਿ ਜੇਕਰ ਐਸਜੀਪੀਸੀ ਇਹਨਾਂ ਦੇ ਕੋਲੋਂ ਚਲੇ ਗਈ ਤੇ ਇਹਨਾਂ ਨੇ ਵੀ ਉੱਥੇ ਹੀ ਆ ਜਾਣਾ ਜਿੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਖੜੇ ਆ। ਜਾਂਦੇ ਜਾਂਦੇ ਜੇਕਰ ਆਪਾਂ ਦਿੱਲੀ ਅਸੈਂਬਲੀ ਚੋਣਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦਾ ਜਾਂ ਆਮ ਆਦਮੀ ਪਾਰਟੀ ਦਾ ਤਾਂ ਚਲੋ, ਕਿਉਂਕਿ ਪੰਜਾਬ ਦੇ ਸਾਰੇ ਲੀਡਰ ਉੱਥੇ ਹੀ ਸੀਗੇ, ਅੱਜ ਦੱਸਦੇ ਆ ਕਿ ਭਗਵੰਤ ਮਾਨ ਨੇ ਪੁਲਿਸ ਵਾਲਿਆਂ ਦੀਆਂ ਵੀ ਮੀਟਿੰਗਾਂ ਕੀਤੀਆਂ, ਹੋਰ ਬਹੁਤ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤੇ ਓਬਵੀਅਸਲੀ ਨਜ਼ਰ ਆ ਰਿਹਾ ਕਿ ਮਾਨ ਸਾਹਿਬ ਬਹੁਤ ਜ਼ਿਆਦਾ ਬਿਜ਼ੀ ਸੀਗੇ। ਬਿਜ਼ੀ ਕਿੱਥੇ ਸੀ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਦੁਬਾਰਾ ਸਰਕਾਰ ਆ ਜਾਵੇ, ਉਹਦੇ ਲਈ ਕੰਮ ਕੀਤਾ ਜਾ ਰਿਹਾ ਸੀ। ਤੇ ਉਸ ਜਿਹੜਾ ਕੰਮ ਕੀਤਾ ਜਾ ਰਿਹਾ ਸੀਗਾ ਉਹਦੇ ਨਤੀਜੇ ਤਾਂ ਆਉਣੇ ਆ ਸੈਟਰਡੇ ਨੂੰ, ਸ਼ਨੀਵਾਰ ਨੂੰ। ਪਰ ਇੱਕ ਗੱਲ ਪੱਕੀ ਆ ਕਿ ਪਿਛਲੀ ਵਾਰ ਵਾਂਗ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਨੂੰ ਕੋਈ ਬਹੁਤ ਵੱਡਾ ਮੈਂਡੇਟ ਮਿਲ ਜਾਵੇ, ਇਸ ਤਰ੍ਹਾਂ ਦੇ ਜਿਹੜੇ ਆ ਇਸ ਸਮੇਂ ਜਿਹੜੀਆਂ ਸੰਭਾਵਨਾਵਾਂ ਉਹ ਨਜ਼ਰ ਨਹੀਂ ਆ ਰਹੀਆਂ। ਹਾਲਾਂਕਿ ਹਰ ਵਾਰ ਦਿੱਲੀ ਦੀਆਂ 7 ਦੀਆਂ 7 ਲੋਕ ਸਭਾ ਸੀਟਾਂ ਹਾਰਦੇ ਆ ਤੇ ਇਹ 2-3 ਵਾਰ ਇਹਨਾਂ ਨੇ 60 ਤੋਂ ਜ਼ਿਆਦਾ ਸੀਟਾਂ ਦਿੱਲੀ ਵਿਧਾਨ ਸਭਾ ਦੀਆਂ ਜਿੱਤੀਆਂ ਆ, ਪਰ ਇਸ ਵਾਰ ਇਦਾਂ ਲੱਗਦਾ ਕਿ ਇਹਨਾਂ ਨੂੰ ਜੇਕਰ 7 ਦੀ ਮੈਜੋਰਟੀ ਵੀ ਮਿਲ ਜਵੇ, ਹਾਲਾਂਕਿ ਇਸ ਸਮੇਂ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਡੈਫੀਨਿਟਲੀ ਪਲੜਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਦਾ ਹੀ ਭਾਰੀ ਆ, ਪਰ ਬੀਜੇਪੀ ਵੀ ਚੰਗੀ ਤਗੜੀ ਟੱਕਰ ਦੇ ਰਹੀ ਆ। ਇਸ ਵਾਰ ਜਿਹੜੀ ਵੱਖਰੀ ਚੀਜ਼ ਪਿਛਲੀਆਂ ਦੋ ਚੋਣਾਂ ਤੋਂ ਹੋਈ ਆ ਉਹ ਇਹ ਆ ਕਿ ਅੱਗੇ ਕਾਂਗਰਸ ਹਰੇਕ ਵਾਰ ਇਹ ਸੋਚ ਕੇ, ਸ਼ਾਇਦ ਜਿਹੜੇ ਉੱਥੇ ਦੇ ਸੀਨੀਅਰ ਜਰਨਲਿਸਟ ਨੇ ਉਹ ਦੱਸਦੇ ਨੇ ਕਿ ਜਦੋਂ ਵੀ ਕਾਂਗਰਸ ਉਹ ਚੋਣਾਂ ਲੜਦੀ ਸੀ ਉਹਨਾਂ ਨੂੰ ਲੱਗਦਾ ਸੀ ਕਿ ਯਾਰ ਸਾਡੇ ਇਸ ਕਦਮ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿਹੜਾ ਨੁਕਸਾਨ ਹੋਣਾ ਤੇ ਬੀਜੇਪੀ ਨੂੰ ਫਾਇਦਾ ਹੋ ਜਾਣਾ ਤੇ ਅਸੀਂ ਤਾਂ ਬੀਜੇਪੀ ਨੂੰ ਜਿਤਾ ਦੇਣਾ। ਤੇ ਇਸ ਵਾਰ ਇਹਨਾਂ ਨੇ ਇਹ ਜਿਹੜਾ ਸੋਚ ਸਮਝ ਕੇ ਇਹ ਇਸ ਤਰੀਕੇ ਦੀ ਆਪਣੀ ਕੈਂਪੇਨ ਜਿਹੜੀ ਆ ਕਾਂਗਰਸ ਨੇ ਡਿਜ਼ਾਈਨ ਕੀਤੀ ਆ ਕਿ ਅਸੀਂ ਆਪਣੀ ਚੋਣ ਲੜਨੀ ਆ, ਸਾਡੇ ਵੱਲੋਂ ਆਮ ਆਦਮੀ ਪਾਰਟੀ ਜਿੱਤੇ ਬੀਜੇਪੀ ਜਿੱਤੇ, ਅਸੀਂ ਇਹ ਨਹੀਂ ਦੇਖਣਾ। ਸੋ ਇਸ ਕਰਕੇ ਕਾਂਗਰਸ ਨੇ ਵੀ ਡਿਫਰੈਂਟ ਤਰੀਕੇ ਨਾਲ ਜਿਹੜੀ ਆ ਚੋਣ ਇਸ ਵਾਰ ਲੜੀ ਆ। ਜਿਹੜੇ ਬਹੁਤ ਸਾਰੇ ਲੋਕ ਉੱਥੇ ਦੇ ਜਿਹੜਾ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਕਰਦੇ ਰਹੇ ਉਹ ਸੱਜਣ ਸਾਰੇ ਦੱਸ ਰਹੇ ਨੇ। ਤੇ ਇਹਦੇ ਨਾਲ ਜਿਹੜਾ ਵੱਡਾ ਫਰਕ ਇਹ ਪੈਣਾ ਕਿ ਜੇਕਰ ਕਾਂਗਰਸ ਕਾਫੀ ਵੋਟ ਲਿਜਾਣ ਦੇ ਵਿੱਚ ਸਫਲ ਹੁੰਦੀ ਆ ਤੇ ਉਹ ਵੋਟ ਮੋਸਟਲੀ ਜਿਹੜੀ ਕਾਂਗਰਸ ਨੇ ਤੋੜਨੀ ਆ ਉਹ ਆਮ ਆਦਮੀ ਪਾਰਟੀ ਦੀ ਤੋੜਨੀ ਆ। ਬੀਜੇਪੀ ਦੀ ਵੋਟ ਤਕਰੀਬਨ ਜਿਹੜੀ ਇੰਟੈਕਟ ਹੀ ਆ। ਸੋ ਉਹ ਜੇਕਰ ਬੀਜੇਪੀ ਦੀ ਵੋਟ ਉਸੇ ਤਰੀਕੇ ਨਾਲ ਭਾਜਪਾ ਨੂੰ ਭੁਗਤ ਜਾਂਦੀ ਆ ਤੇ ਉੱਥੇ ਵੀ ਸਮੀਕਰਨ ਬਦਲ ਸਕਦੇ ਆ। ਤੇ ਜੇਕਰ ਦਿੱਲੀ ਦੇ ਵਿੱਚ, ਅੱਛਾ ਇਹ ਹੁਣ ਦੋਨੇ ਗੱਲਾਂ ਆ ਮੇਰੀ ਜਾਚੇ, ਜੇਕਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਹਾਰ ਜਾਂਦੇ ਆ, ਉਹ ਵੈਸੇ ਭਗਵੰਤ ਮਾਨ ਤੇ ਉਹਨਾਂ ਦਾ ਦਬਾਅ ਤਾਂ ਵਧੇਗਾ ਕਿ ਉਹਨਾਂ ਦੇ ਕੋਲ ਉੱਧਰੋਂ ਖੁੱਲ੍ਹਾ ਟਾਈਮ ਹੋਣਾ ਤੇ ਮਾਨ ਸਾਹਿਬ ਦੇ ਉੱਤੇ ਕਾਫੀ ਜ਼ਿਆਦਾ ਹੋਰ ਅੱਖ ਰੱਖਣਗੇ ਕਿ ਹੁਣ ਸਾਡੇ ਕੋਲ ਇੱਕੋ ਸੂਬਾ, ਇਹਨੂੰ ਬਚਾ ਲਈਏ। ਪਰ ਜੇਕਰ ਉਹ ਜਿੱਤ ਵੀ ਜਾਂਦੇ ਆ ਨਾ, ਤੇ ਜੇ ਤਾਂ ਉਹ ਜਿੱਤਦੇ ਆ ਠੀਕ ਠਾਕ, ਜਿੱਦਾਂ ਮੈਜੋਰਟੀ ਉਹਨਾਂ ਨੂੰ ਹਲਕੀ ਫੁਲਕੀ ਆ ਜਾਂਦੀ ਆ, ਫਿਰ ਤਾਂ ਭਗਵੰਤ ਸਿੰਘ ਮਾਨ ਦੀਆਂ ਸਥਿਤੀਆਂ ਜਿੱਦਾਂ ਦੀਆਂ ਹੁਣ ਹੈਗੀਆਂ ਇਦਾਂ ਦੀਆਂ ਰਹਿਣਗੀਆਂ। ਜੇਕਰ ਆਮ ਆਦਮੀ ਪਾਰਟੀ ਪਹਿਲਾਂ ਵਾਂਗ ਇੱਕ ਬਹੁਤ ਵੱਡਾ ਮੈਂਡੇਟ ਲੈ ਕੇ ਜਿੱਤਦੀ ਆ ਦਿੱਲੀ ਦੇ ਵਿੱਚ, ਤੇ ਫਿਰ ਉਹ ਭਗਵੰਤ ਸਿੰਘ ਮਾਨ ਨੂੰ ਜਿਹੜੀਆਂ ਮਾੜੀਆਂ ਮੋਟੀਆਂ ਇਹਨਾਂ ਦੇ ਕੋਲ 2-4 ਪਾਵਰਾਂ ਹੈਗੀਆਂ ਉਹ ਵੀ ਖੋਹ ਲੈਣਗੇ। ਇਹ ਜਿਹੜਾ ਤੁਸੀਂ ਦੇਖ ਲੈਣਾ। ਬਾਕੀ ਕੱਲ੍ਹ ਨੂੰ ਦੇਖਦੇ ਆ ਕਿੱਧਰਲੇ ਪਾਸੇ ਨੂੰ ਕਹਾਣੀ ਜਾਂਦੀ ਆ। ਸੋ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।